ਇਕਨੂੰ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਗੀ ਦੇ ਮੇਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਆ ਸਨੇਹ ਲਾਉਣੇ ਪਏ ਆ ਸੰਗਤਾਂ ਨੂੰ ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਬਈ ਉੱਥੇ ਪਹੁੰਚਣ ਪਾਰੇ ਤੇ ਤੇ ਕੱਟ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ ਕੀ ਏਜੰਡਾ ਕੀ ਹੋਊਗਾ ਮਤਲਬ ਇਹ ਏਜੰਡਾ ਆਪਣੇ ਪਾਰਟੀ ਦੀ ਨਵੀਂ ਬਾਰ ਰਹੀ ਹੈ ਏਜੰਡਾ ਹੈ ਜੀ ਇਹਦਾ ਵਾਧ ਅਧਿਕਾਰਾਂ ਦੀ ਗੱਲ ਕਰਦੇ ਆ ਜੀ ਅਸੀਂ ਸੂਬੇ ਦੇ ਜਿਹੜੇ ਅਧਿਕਾਰ ਆ ਸੂਬੇ ਕੋਲ ਹੀ ਚਾਹੀਦੇ ਇਕੱਲੇ ਧਾਰਮਿਕ ਹੋ ਕੇ ਸਿਆਸੀ ਵੀ ਸਿਆਸੀ ਹੋਊਗੀ ਜੀ ਪਾਰਟੀਆਂ ਦਾ ਸਿਆਸੀ ਹੁੰਦੀਆਂ ਨਾਲ ਕਹਿੰਦਾ ਕੱਲ੍ਹ ਸ਼ਰੋਣੀ ਕਮੇਟੀ ਚੋਣਾਂ ਨਹੀਂ ਜੀ ਨਹੀਂ ਕੱਲੀਆਂ ਨਹੀਂ ਐਮਪੀ ਇਲੈਕਸ਼ਨ ਨੂੰ ਤਕਰੀਬ 6 ਮਹੀਨੇ ਹੋ ਗਏ ਜੀ ਹਾਂ ਜੀ ਸਾਤ ਅਲਟਾ ਫੀਡ ਕੋਟ ਲਈ ਆਪਾਂ ਹੁਣ ਤੱਕ ਕੀ ਕੀਤਾ ਹੈ 6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਇਆ ਫੰਡ ਆਉਂਦਾ ਮੈਂ 6 ਮਹੀਨੇ ਚ ਵੰਡਦਾ ਜੀ ਪਿੰਡਾਂ 'ਚ ਦੇਦਾ ਸਾਰਿਆਂ ਨੂੰ ਜੀ ਜਿਹੜੇ-ਜਿਹੜੇ ਆਈ ਗਏ ਕੋਈ ਐਵੇਂ ਕਮਾ ਮੈਂ ਤੁਹਾਨੂੰ ਈਵਨਲੀ ਕੋਈ ਡਿਵਾਈਡ ਡਿਵਾਈਡ ਨਹੀਂ ਹੋਇਆ ਜਿਹੜੇ ਆਈ ਗਏ ਉਹਨਾਂ ਨੂੰ ਦਈ ਗਏ ਅਸੀਂ ਅੱਗੇ ਕੀ ਹੈ ਨਵੀਂ ਪਾਰਟੀ ਬਣਾਉਗੇ ਵਿਜ਼ਨ ਕੀ ਲੱਗਿਆ ਵਿਜ਼ਨ ਤੁਹਾਨੂੰ ਕਹੀ ਜਾਂਦੇ ਆ ਜੀ ਵਾਅਦੇ ਅਧਿਕਾਰਾਂ ਦਾ ਪੰਜਾਬ ਨੂੰ ਜਿਹੜੇ ਅਧਿਕਾਰ ਆ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ। ਉਹ ਪਾਈਆਂ ਇਸ ਤੋਂ ਨਾਲ ਰਲ ਕੇ ਬਣਾ ਰਹੇ ਹੋ। ਹਾਂਜੀ। ਅੱਜ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਆਨ ਅਸलम ਦੇ ਕੋਲ ਜੀ ਉਹ ਨਹੀਂ ਆਏ ਕਿਉਂ? ਉਹ ਲੱਗਦਾਗਾ ਹਾਲ ਕੀ। ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਈਆਂ ਨਾ ਇਕੱਠ ਵਾਸਤੇ ਫਿਰ ਜੇ ਸਾਰੀ ਅਸੀਂ ਇੱਕੇ ਥਾਂ ਤੇ ਤੁਰਪੇ। ਹਾਂ। ਕਿਹਨੂੰ ਕਿਹਨੂੰ ਨਾਲ ਲੈ ਕੇ ਚੱਲੋਗੇ? ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ। ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋਗੇ ਬੀਬੀ ਖਾਲੜਾ ਹੋਗੇ ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ ਹੋਰ ਗਿਣਵੇਂ ਚਣੇ ਭਾਈ ਗਰਸੇਵਿਕ ਸਿੰਘ ਹੋਗੇ ਤੇ ਆਪਣਾ ਜੋਲ ਸਾਹਿਬ ਹੋਗੇ ਹੋਰ ਕਈ ਪਰਿਵਾਰ ਆਏ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ ਪਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ ਕਿਉਂਕਿ ਅਸੀਂ ਹਰ ਇੱਕ ਬੰਦਾ ਨਹੀਂ ਸ਼ਾਮਲ ਕਰਨਾ ਜਿਹਦਾ ਕਰਤਾਰ ਸਾਫ਼ ਹੈ ਜਿਹਦਾ ਅਕਸ ਸਾਫ਼ ਹੈ ਜੀਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਆ ਅਸੀਂ ਦਾਗ ਹੀ ਨਹੀਂ ਸ਼ਾਮਲ ਕਰਦੇ ਜੀ ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਕਿਸੇ ਨਾਲ ਸਵੈ ਰਵਾਈ ਦੀ ਬਾਈਟੀ ਹਾਂ ਜੀ ਅਸੀਂ ਸੋਚਿਆ ਜੀ ਸ਼ਰਮਣੀ ਕਾਲੀ ਦਲ ਆਨੰਦ ਪ੍ਰਸਾਦ ਪਾਰਟੀ ਦਾ ਨਾਮ ਹੈ ਆਨੰਦਾ ਫਿਕਸ ਹੋ ਗਈ ਹਾਂ ਜੀ ਹੋ ਗਈ ਜੀ ਹੋ ਗਈ ਸਾਹਿਬ ਜੀ ਬਾਦ ਅਧਿਕਾਰਾਂ ਤੋਂ ਮੀਨ ਕਿਸ ਤਰ੍ਹਾਂ ਦੇ ਅਧਿਕਾਰ ਚਾਹੁੰਦੇ ਆ ਪੰਜਾਬ ਜਿਵੇਂ ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ ਜੀ ਪੰਜਾਬ ਦਾ ਪਾਣੀ ਹੈ ਪੰਜਾਬ ਦਾ ਪਾਣੀ ਬਾਹਰ ਦੇ ਸੂਬਿਆਂ ਚ ਜਾਂਦਾ ਸਾਨੂੰ ਕੋਈ ਮਾਲੀਆ ਨਹੀਂ ਮਿਲਦਾ ਕੋਈ ਪੈਸਾ ਨਹੀਂ ਮਿਲਦਾ ਠੀਕ ਹੈ ਜੀ ਹੁਣ ਪੰਜਾਬ ਦਾ ਪਾਣੀ ਬਾਹਰ ਤਾਂ ਜਾਂਦਾ ਹੈ ਬਾਹਰ ਜਾ ਰਿਹਾ ਹੈ ਪਰ ਇਹ ਪਹਿਲਾਂ ਦੇਖਿਆ ਵੀ ਸਾਨੂੰ ਆਪਾਂ ਨੂੰ ਪੂਰਾ ਪੈਂਦਾ ਜਾਂ ਨਹੀਂ ਪੈਂਦਾ ਪਹਿਲਾਂ ਸਾਨੂੰ ਤਾਂ ਪੂਰਾ ਪੈ ਜਾਵੇ ਜੇ ਸਾਨੂੰ ਪੂਰਾ ਪੈ ਗਿਆ ਜੇ ਓਵਰ ਸਰਪਲਸ ਹੋ ਗਿਆ ਤਾਂ ਅਸੀਂ ਬਾਹਰ ਵੀ ਦੇ ਦਾਂਗੇ ਪਹਿਲਾਂ ਤਾਂ ਆਪਣੇ ਹੁਣ ਤੁਹਾਡੇ ਕੋਲੇ ਕੋਈ ਚੀਜ਼ ਹੈ ਤੁਹਾਡੇ ਘਰ ਚ ਪਹਿਲਾਂ ਤਾਂ ਤੁਸੀਂ ਆਪਣਾ ਘਰ ਹੀ ਪੂਰਾ ਕਰੋਗੇ ਨਾ ਗਵਾਂਡੀਆਂ ਨੂੰ ਥੋੜੀ ਦਵੋਗੇ ਗਵਾਂਡੀਆਂ ਨੂੰ ਤਾਂ ਉਦੋਂ ਦਵਾਂਗੇ ਜਦੋਂ ਹਾਂ ਵੀ ਜ਼ਿਆਦਾ ਭਾਈ ਦੇ ਦੋ ਕੋਈ ਗੱਲ ਨਹੀਂ ਕੋਈ ਕਿਸੇ ਪਾਰਟੀ ਨਾਲ ਐਮਐਸਪੀ ਦਾ ਵੀ ਹੈ ਕਿ ਬੜੀ ਵੱਖਰੀ ਹੋਈ ਸੀ ਹਾਂਜੀ ਕਿਸੇ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕੋਈ ਸਮਝੌਤਾ ਨਹੀਂ ਜੀ ਬਾਕੀ ਜਿੱਦਾਂ ਆਪਣਾ ਇਹ ਹੋ ਗਏ ਕਿਸਾਨੀ ਵਾਲੇ ਮੁੱਦੇ ਹੋ ਗਏ ਕਿਸਾਨੀ ਵਾਲੇ ਮੁੱਦੇ ਵੀ ਐਮਐਸਪੀ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਉਹ ਵੀ ਅਸੀਂ ਨਾ ਲੈ ਕੇ ਚੱਲਾਂਗੇ ਅਜੀਤ ਸਾਹਿਬ ਇੱਕ ਨਾ 2 ਦਸੰਬਰ ਦੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੋਈ ਹੁਕਮਨਾਮਾ ਜਾਰੀ ਹੋਇਆ ਜੀ ਉਹ ਲਾਗੂ ਨਹੀਂ ਹੋਇਆ ਕੋਈ ਨਹੀਂ ਨਹੀਂ ਹੋਇਆ ਜੀ ਉਹ ਵੀ ਆਪਣੇ ਜਥੇਬੰਦੀ ਉਹਨਾਂ ਵਾਲੇ ਹਾਂ ਸੁਧਾਰ ਲੈਰ ਵਾਲੇ ਨਹੀਂ ਲਾਗੂ ਨਹੀਂ ਉਹ ਹੁਣ ਇਹ ਤਾਂ ਹੀ ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੀ ਚਾਹੀਦਾ ਹੈ ਕਿ ਉਹਨੂੰ ਥੋੜਾ ਜਿਹਾ लागू ਕਰਾਉਂਦਾ ਸਾਹਿਬ ਜੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ ਬਣੀਆਂ ਖਤਮ ਹੋ ਗਈਆਂ ਹਾਂਜੀ ਹਰ ਇੱਕ ਨੇ ਇੱਕ ਬੜੇ ਨਾਰੇ ਲਾਇਸੀ ਵੀ ਅਸੀਂ ਬੇਰੋਜ਼ਗਾਰੀ ਖਤਮ ਕਰਾਂਗੇ ਅਸੀਂ ਨਸ਼ਾ ਖਤਮ ਕਰਾਂਗੇ ਪਰ ਅੱਜ ਨਸ਼ਾ ਖਤਮ ਹੋਣ ਦੀ ਬਜਾਏ ਵਧਿਆ ਦੇਖੋ ਜੀ ਜਿਹੜੀ ਜਿਹੜੀ ਸਾਡੀ ਪਾਰਟੀ ਦੀ ਗੱਲ ਹੈ ਨਾ ਸਾਡੀ ਪਾਰਟੀ ਦੀ ਗੱਲ ਇਹ ਹੈ ਬਈ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਬਈ ਸਮਰਥਨ ਮਿਲੇਗਾ ਸਾਨੂੰ ਲੋਕਾਂ ਨੇ ਪਹਿਲਾਂ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਚ ਬਣਾ ਰਹੇ ਹਾਂ ਸਮਝ ਕੇ ਗੱਲ ਸਾਡੇ ਨਾਲ ਸੰਗਤ ਚੱਲ ਰਹੀ ਹੈ ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ ਸਮਝ ਕੇ ਨਾ ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਣੇ ਫਿਰ ਲੋਕਾਂ 'ਚ ਜਾਣੇ ਜੀ ਸਾਨੂੰ ਸਮਰਥਨ ਦਿਓ ਸਾਨੂੰ ਸੰਗਤ ਨੇ ਪਹਿਲਾਂ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਚ ਬਣਾ ਰਹੇ ਹਾਂ ਸਰ ਜੀ ਸਮਾਨ ਜੀ ਨੇ ਵੀ ਪਹਿਲਾਂ ਪਾਰਟੀ ਬਣਾਈ ਹੈ ਉਹ ਕਿਸ ਸਿਧਾਂਤਾਂ 'ਤੇ ਚੱਲਦੇ ਪਏ ਕਿਉਂ ਸਿਰਫ ਜਲਦੀ ਆਉਣਾ ਨਾਮ ਨਹੀਂ ਨਹੀਂ ਜੀ ਅਸੀਂ ਸਾਡਾ ਐਸਾ ਕੋਈ ਨਹੀਂ ਹੈ ਅਸੀਂ ਤੁਹਾਨੂੰ ਦੱਸਤੀ ਗੱਲ ਵੀ ਜਿਹੜਾ ਸਾਡਾ ਮੁੱਦਾ ਹੈ ਪਾਰਟੀ ਦਾ ਉਹ ਵਾਅਦਾਦਕਰਾਂ ਦਾ ਹੀ ਹੈ ਸਿੱਖ ਰਾਜ ਦੀ ਗੱਲ ਕਰਾਂਗੇ ਅਸੀਂ ਥੈਂਕ ਯੂ ਸਰ ਜੀ ਬੱਲੇਵੇਂ ਹੁਸਨ ਦੇਖੋ ਜੀ ਉਹ ਤਾਂ ਜੋ ਹੋਊਗਾ ਉਹ ਤਾਂ ਬਾਤ ਦੀ ਗੱਲ ਹੈ। 6 ਮਹੀਨੇ ਤੋਂ ਉੱਪਰ ਹੋ ਗਿਆ ਮਾਨਵਾਰਕਰੋ। ਹਾਂਜੀ। ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦੀ ਪਹਿਲ ਨਹੀਂ ਕੀਤੀ। ਜੀ ਇਹਦੇ ਬਾਰੇ ਕੋਈ ਕਿਵੇਂ ਬਹੁਤ ਮਾੜੀ ਗੱਲ ਹੈ ਜੀ ਸੈਂਟਰ ਸਰਕਾਰ ਦੀ। ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸਮਾਜ ਮੈਨੂੰ ਵੋਟਾਂ ਨਹੀਂ ਪਾਉਂਦਾ ਤਾਂ ਇਹ ਚਾਹੇ ਰੋਲਦਾ ਫਿਰਦਾ ਰਹੇ ਤੇ ਬਈ ਮੈਨੂੰ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਆ। ਪ੍ਰਧਾਨ ਮੰਤਰੀ ਜਾਂ ਸਰਕਾਰ ਦੀ ਇਹ ਸੋਚ ਨਹੀਂ ਹੋਣੀ ਚਾਹੀਦੀ। ਤੇ ਉਹਨਾਂ ਨੂੰ ਸਾਰੀਆਂ ਜਿੰਨੇ ਵੀ ਆਪਣੇ ਮੁੱਦੇ ਆ ਹੱਲ ਕਰਨੇ ਚਾਹੀਦੇ ਕੀ ਤੁਸੀਂ ਆਪ ਦੀ ਰਾਈ ਅਪੀਲ ਕਰੋਗੇ ਧਲੇਵਾਲ ਸਾਹਿਬ ਕਿਸੇ ਤਰ੍ਹਾਂ ਅਸੀਂ ਮੈਂ ਤਾਂ ਜਾ ਕੇ ਵੀ ਆਏ ਆ ਜੀ ਸਭ ਤੋਂ ਪਹਿਲਾਂ ਮੈਂ ਹੀ ਜਾ ਕੇ ਆਇਆ ਸੀ ਬਾਕੀ ਬਾਅਦ ਚ ਹੀ ਗਏ ਆ ਦੂਜੀ ਵਾਰ ਕੀਚਰ ਦੇ ਕੇ ਆਇਆ ਪਾਣੀ ਵਾਲੇ ਹੋ ਗਏ ਹਾਂ ਆਪਣਾ ਐਮਪੀ ਸਾਹਿਬ ਸੱਦਾ ਦੁੱਤਾ ਤੁਸੀਂ ਹੋਰ ਜਥੇਬੰਦੀਆਂ ਨੂੰ ਆਸੀਂ ਕਿਸੇ ਨੂੰ ਨਹੀਂ ਸੱਦਾ ਦਿੱਤਾ ਜੀ ਨਹੀਂ ਅਸੀਂ ਪਾਰਟੀ ਨਾਉਂਸ ਕਰਕੇ ਫੇਰ ਅਸੀਂ ਦੇਖਾਂਗੇ ਵੀ ਕੌਣ ਸਾਨੂੰ ਅਪਰੋਚ ਕਰਦਾ ਹੈ ਤੇ ਅਸੀਂ ਕਿਹਦੇ ਕੋਲੇ ਜਾਣਾ ਹੈ ਪੂਰੇ ਪੰਜਾਬ ਦਾ ਘੱਟ ਹੋਊਗਾ ਜਾਂ ਫਿਰ ਪੇਸ਼ਪੁਰ ਦਾ ਨਹੀਂ ਜੀ ਪੂਰੇ ਪੰਜਾਬ ਦਾ ਬਾਹਰੋਂ ਵੀ ਆ ਜਾਣ ਚਾਹੇ ਬਾਹਰ ਸੂਬਿਆਂ ਤੋਂ ਵੀ ਆ ਜਾਣ ਅਮਰੀਕਾ ਕੈਨੇਡਾ ਤੋਂ ਆ ਜਾਣ ਜੋ ਸੰਗਤ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਕਹੀਆਂ ਨਾ ਜੀ ਪਾਰਟੀ ਕਿਉਂ ਕਾਮਯਾਬ ਹੁੰਦੀ ਹੈ ਜਨ ਸਮਰਥਨ ਚਾਹੀਦਾ ਹੈ ਸੰਗਤ ਦਾ ਸਮਰਥਨ ਚਾਹੀਦਾ ਹੈ ਸਾਡੇ ਕੋਲੇ ਪਹਿਲਾ ਸਮਰਥਨ ਹੈ ਅਸੀਂ ਬਾਦਚ ਪਾਰਟੀ ਬਣਾ ਰਹੇ ਹਾਂ ਤਾਂ ਕਾਮਯਾਬ ਤਾਂ ਆਪ ਹੀ ਹੋਊਗੀ